ਲੈ ਕੇ ਆਏ ਹਾਂ ਅੱਜ ਇੱਕ ਹੋਰ ਵੀਡੀਓ। ਇਹ ਵੀਡੀਓ ਆਪਣੀ ਮਟਰਾਂ ਦੀ ਆ। ਹਰੇ ਮਟਰ ਜਿਹੜੇ ਆਪਾਂ ਘਰੇ ਸਬਜ਼ੀ ਬਣਾਈ ਦੀ ਆ, ਉਹ ਕਿਵੇਂ ਉਗਾਉਣੇ ਆ ਤੇ ਬਹੁਤ ਹੀ ਸਿੰਪਲ ਤਰੀਕਾ ਹੈ। ਆਜੋ ਆਪਾਂ ਦੇਖਦੇ ਆ। ਇਹ ਮੇਰੇ ਕੋਲ ਹੈਗਾ ਬੀ ਮਟਰਾਂ ਦਾ, ਬਾਜ਼ਾਰੋਂ ਆਪਾਂ ਲਿਆ ਇਹ ਬੀ। ਇਹ ਸਿੰਜੈਂਟਾ ਦਾ ਬੀ ਆ, ਸਿੰਜੈਂਟਾ ਕੰਪਨੀ ਦਾ ਹਰੇ ਮਟਰ ਬੀ ਆ ਇਹ। ਬਹੁਤ ਹੀ ਵਧੀਆ, ਪਿਛਲੇ ਸਾਲ ਵੀ ਆਪਾਂ ਇਹ ਲਾਏ ਸੀ, ਬਹੁਤ ਹੀ ਵਧੀਆ ਰਿਜ਼ਲਟ ਹੈ ਇਹਨਾਂ ਦਾ। ਇਸ ਵਾਰ ਵੀ ਆਪਾਂ ਘਰ ਦੇ ਖਾਣ ਜੋਗੇ ਆਪਾਂ ਲਗਾਉਣ ਲੱਗੇ ਆ। ਜਿਹੜਾ ਆਪਾਂ ਇੱਕ ਕੌਲੇ ਦੇ ਵਿੱਚ ਲੈ ਲਿਆ ਹੈ ਬੀਜ, ਜਿਹੜਾ ਸਿੰਜੈਂਟਾ ਦਾ ਆਪਾਂ ਲਿਆ ਹੈ। ਬਾਜ਼ਾਰੋਂ ਕੋਈ ਵੀ ਬੀਜ ਆਪਾਂ ਲਵਾਂਗੇ ਕਿਸੇ ਵੀ ਕੰਪਨੀ ਦਾ ਤੇ ਉਹਨੂੰ ਦਵਾਈ ਲੱਗੀ ਆਉਂਦੀ ਹੈ, ਇਸ ਤਰ੍ਹਾਂ ਬੀਜ ਹੁੰਦਾ ਇਹ। ਤੇ ਇਹ ਲਾਉਣਾ ਆਪਾਂ ਕਿਵੇਂ ਆ? ਆ ਜਿਵੇਂ ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਕੋਲ ਖਾਲਾ ਹੈ, ਬਿਲਕੁਲ ਫ੍ਰੀ ਪਿਆ ਸੀ। ਇਹਦੇ ਉੱਪਰ ਆਪਾਂ ਪੱਠਿਆਂ ਨੂੰ ਪਾਣੀ ਲਾਇਆ ਸੀ ਤੇ ਇਹ ਸਿੱਲ ਆ ਜਿਹੜੀ ਚੜੀ ਹੋਈ ਆ, ਇੱਧਰ ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਸਿੱਲ ਚੜੀ ਹੋਈ ਆ ਇਹਦੇ ਉੱਪਰ। ਪਾਣੀ ਪਾਣੀ ਜਿਹੜਾ ਥੱਲੇ ਚੱਲਦਾ ਰਿਹਾ ਏ, ਉੱਪਰ ਜਿਹੜੀ ਸਿੱਲ ਆ ਗਈ, ਸਾਡੇ ਇਹਨੂੰ ਵੱਤਰ ਜੀ ਵੀ ਕਹਿ ਦਿੰਦੇ ਆ, ਸਲਾਬ ਵੀ ਕਹਿ ਦਿੰਦੇ ਆ, ਕਈ ਥਾਂ ਸਿੱਲ ਕਹਿੰਦੇ ਆ। ਇਹ ਬੀ ਆਪਾਂ ਸਿੱਲ ਦੇ ਵਿੱਚ ਲਾਉਣਾ, ਥੱਲੇ ਵੀ ਨਹੀਂ ਬਾਹਲਾ ਲਾਉਣਾ ਤੇ ਉੱਤੇ ਸੁੱਕੇ ਤੇ ਵੀ ਨਹੀਂ ਲਾਉਣਾ ਗਾ। ਇਹ ਸਿੱਲ ਦੇ ਵਿੱਚ ਹੀ ਲਾ ਦੇਣਾ। ਲਾਉਣਾ ਕਿਵੇਂ ਆ? ਬੀ ਇਸ ਤਰ੍ਹਾਂ ਲੈ ਕੇ ਬਸ ਇਹਦੇ ਵਿੱਚ ਐਵੇਂ ਨੱਪ ਦੇਣਾ, ਉੱਪਰ ਮਿੱਟੀ ਕਰ ਦਿਓ। ਮਟਰ ਨੂੰ ਜਿਹੜਾ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਗੀ, ਇਹਨੇ ਆਪਣੇ ਆਪ ਹੀ ਸਿੱਲ ਦੇ ਵਿੱਚ ਹੀ ਇਸ ਤਰ੍ਹਾਂ ਉੱਗੇ ਆਉਣਾ। ਇਹ ਸਾਰਾ ਚਾਰ ਚਾਰ ਉਂਗਲਾਂ ਦਾ ਫਾਸਲਾ ਛੱਡ ਕੇ ਤੇ ਬੀਜ ਲਾ ਦਿਓ। ਜਦੋਂ ਮਟਰ ਦੀਆਂ ਵੇਲਾਂ ਹੋਣਗੀਆਂ, ਉਹ ਵੇਲਾਂ ਆਪਾਂ ਇੱਧਰਲੇ ਪਾਸੇ ਖਾਲੇ ਦੇ ਕੱਢ ਦਿਆਂਗੇ। ਮਿਲਦੇ ਆਂ ਬੀਜ ਲਾ ਕੇ ਉਸ ਤੋਂ ਬਾਅਦ। ਮਟਰਾਂ ਦਾ ਬੀਜ ਆ ਜਿਹੜਾ ਆਪਾਂ ਲਾਤਾ ਇਸ ਖਾਲ ਦੇ ਉੱਪਰ, ਤੇ ਇਹ 3-4 ਦਿਨਾਂ ਤੱਕ ਉੱਗੂਗਾ। 3-4 ਦਿਨਾਂ ਬਾਅਦ ਜਿਵੇਂ ਵੀ ਮਟਰ ਆਪਣੇ ਉੱਗਦੇ ਆ, ਮਿਲਦੇ ਆ ਆਪਾਂ ਫਿਰ 3-4 ਦਿਨਾਂ ਬਾਅਦ। ਅੱਜ ਆਪਾਂ ਨੂੰ ਮਟਰ ਲਾਇਆ 10 ਦਿਨ ਹੋ ਗਏ ਆ ਤੇ ਆਪਣੇ ਮਟਰ ਆ ਜਿਹੜੇ ਉਹ 6ਵੇਂ 7ਵੇਂ ਦਿਨ ਜਿਹੜੇ ਬਾਹਰ ਨਿਕਲੇ ਆਏ ਸੀ, ਉੱਗੇ ਹੋਏ ਮਟਰ ਤੁਹਾਨੂੰ ਦਿਖਾਉਣੇ ਆ। ਉਹਦੇ ਨਾਲ ਹੋਰ ਵੀ ਤੁਹਾਨੂੰ ਦੱਸਦੇ ਆ ਵੀ ਇਹ ਆਪਣੇ ਨਾਲ ਕੀ ਭਾਣਾ ਵਰਤਿਆ। ਇਹ ਮਟਰ ਆਪਾਂ 16 ਤਰੀਕ ਨੂੰ ਲਾਏ ਸੀ ਤੇ ਅੱਜ 26 ਤਰੀਕ ਹੋ ਗਈ ਆ ਤੇ ਆ ਦੇਖੋ ਮਟਰ ਆਪਣੇ ਉੱਗੇ ਆਏ ਆ ਸਾਰੇ ਮਟਰ। ਆ ਦੇਖੋ ਇੱਧਰ ਵੀ ਤੇ ਇੱਧਰ ਵੀ ਉੱਗੇ ਹੋਏ ਆ। ਸਾਰੇ ਮਟਰ ਆਪਣੇ ਵਧੀਆ ਉੱਗੇ ਆਏ ਆ। ਚਾਰ ਚਾਰ ਉਂਗਲਾਂ ਤੇ ਲਾਏ ਸੀ ਤੇ ਇਹ ਜਿੱਦਣ ਵੱਟ ਪਾਈ ਆ, ਇਹ ਵਾਲੀ ਆਪਾਂ ਖਾਲਾ ਬਣਾਇਆ ਸੀ, ਉਸ ਦਿਨ ਮੈਂ ਘਰੇ ਹੈ ਨਹੀਂ ਸੀ, ਵੱਟ ਪਾਈ ਆ ਤੇ ਬਾਪੂ ਹੁਣਾਂ ਨੇ ਤੇ ਚਾਚੇ ਹੁਣਾਂ ਨੇ ਰਲ ਕੇ ਵੱਟ ਪਾਈ ਤੇ ਵੱਟ ਤੇ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਮੂਲੀਆਂ ਦਾ ਬੀਜ ਵਿੱਚ ਖਿਲਾਰਤਾ ਸੀ।
ਤੇ ਨਾ ਮੈਂ ਪੁੱਛਿਆ ਵੀ ਕੁਛ ਲਾਇਆ ਤਾਂ ਨਹੀਂ ਇਹਦੇ ਤੇ, ਤੇ ਨਾ ਹੀ ਉਹਨਾਂ ਨੇ ਮੈਨੂੰ ਕੁਛ ਦੱਸਿਆ। ਤੇ ਮੂਲੀਆਂ ਦੇਖੋ ਕਿਵੇਂ ਉੱਗੀਆਂ, ਤੇ ਆਪਾਂ ਮੂਲੀਆਂ ਤੋਂ ਬਾਅਦ ਇਹਦੇ ਤੇ ਮਟਰ ਲਾਤੇ ਸੀ। ਜੇ ਪੁੱਛ ਲੈਂਦੇ ਤਾਂ ਫਿਰ ਆਪਾਂ ਮਟਰ ਇੱਥੇ ਨਹੀਂ ਲਾਉਣੇ ਸੀ। ਮਟਰ ਵੀ ਉੱਗ ਆਏ ਆਪਣੇ। ਆ ਦੇਖੋ, ਸਾਰੇ ਮਟਰ ਉੱਗੇ ਹੋਏ ਆ। ਆ ਵੀ ਮਟਰ ਆਪਣੇ, ਆ ਇੱਧਰ ਵੀ ਮਟਰ ਉੱਗੇ ਆ, ਤੇ ਮੂਲੀਆਂ ਉਸ ਤੋਂ ਜ਼ਿਆਦਾ ਉੱਗ ਆਈਆਂ ਸਾਰੀ ਵੱਟ ਤੇ। ਇਹ ਦੇਖੋ, ਇਹ ਆ ਬਾਪੂ ਹੁਣਾਂ ਦੇ ਕੰਮ। ਨਾ ਆਪਾਂ ਪੁੱਛਿਆ ਤੇ ਨਾ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਇੱਥੇ ਮੂਲੀਆਂ ਲਾਈਆਂ, ਤੇ ਆਪਾਂ ਮੂਲੀਆਂ ਦੇ ਉੱਪਰ ਹੀ ਮਟਰ ਲਾਤੇ ਸੀ। ਚਲੋ, ਮੂਲੀਆਂ ਪਹਿਲਾਂ ਪੱਟੀਆਂ ਜਾਣਗੀਆਂ ਤੇ ਮਟਰ ਆਪਣੇ ਬਾਅਦ ਚ ਹੋਣੇ ਆ, ਇਹਦਾ ਕੋਈ ਏਡੀ ਗੱਲ ਨਹੀਂ ਗੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੇ, ਔਰ ਵੀਡੀਓ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਔਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।